ਹਰਾਮ ਦੀ ਮੈਂ ਤੈਨੂੰ ਕੀ ਕਿਹਾ? ਤੂੰ ਆਪ ਮੇਰੇ ਸਿਰ ਲਾ ਦੇਣੀ ਸਾਰੀ ਗੱਲ ਉੱਥੇ ਮੰਨੀ ਨਾਲ ਲੜਦੀ ਹੈ ਠੀਕ ਆ।
ਅਸੀਂ ਪੁੱਛ ਲੈਂਦੇ ਆ
ਇਹ
ਪੁੱਛ ਹਾਂ ਤੂੰ ਕਾ ਦੱਸ।
ਹਾਂਜੀ
ਹਾਂਜੀ।
ਮੇਰੀ ਭੈਣ।
ਆ ਗੁਰਜੀਤ ਆ ਮੇਰੀ ਜਾਨ ਬਹੁਤ ਔਖੀ ਗੁਰਜੀਤ।
ਦਸੇ ਹੀ ਪਾ ਦੇ 10 ਪਾ ਦੇ ਕੋਈ ਗੱਲ ਨਹੀਂ 100 ਪਾਉਂਡ।
ਆਇਓ ਮੇਰੇ ਰੱਬਾ ਮੈਂ ਕਿੱਥੇ ਮਰ ਲੈ
ਓਏ ਆਇਆ ਤੂੰ ਆਇਆ ਮੈਂ ਕੁੜੀ ਲੈਣ ਚੱਲਾ ਤੂੰ ਤਾਂ ਏਦਾਂ
ਮਾਸਟਰ ਜੀ ਆ ਜਾਓ ਫੇਰ ਕੀ ਆਈਏ
ਉਹ ਮੈਨੂੰ ਐਨਕਾਂ ਤਾਂ ਦੇ।
ਕਰਦੀ ਆ ਕੈਨੇਡਾ ਕੈਨੇਡਾ ਵਧੀਆ
ਕੁੜੀ ਮੇਰੀ ਬਹੁਤ ਚੰਗੀ ਹੈ
ਜਵਾਈ ਚੰਗਾ
ਏ
ਹੈਂ ਕੀ ਕਰਨਾ?
ਬਹੁਤ ਚੰਗੀ ਹੈ ਕੁੜੀ ਮੇਰੀ।
ਹੁਣ ਅਜੇ ਕੀ ਕਹਿ ਕੇ ਹਟਿਆ ਕੁੜੀ ਨੂੰ?
ਕੁਛ ਵੀ ਨਹੀਂ।
ਆ ਫੋਨ ਆ ਗਿਆ ਕਰਕੇ ਹੁਣ ਕੁੜੀ ਚੰਗੀ।
ਉਹ ਫੋਨ ਕਰ ਆ ਗਿਆ ਚਾਹੇ ਨਹੀਂ ਆ ਗਿਆ ਮੈਂ ਇਹ- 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 ਮੇਰੇ ਵਾਸਤੇ ਚੰਗੀ ਹੈ।
ਉਹਦਾ ਉਹਦਾ ਤਾਂ ਗੱਲ ਚੇਤੇ ਭੁੱਲ ਗਈ
ਕੱਲੇ ਨਹੀਂ ਆਦੀ ਕਿਆ ਕੱਲੇ ਭੁੱਲ ਗਈ ਕੱਲੇ ਭੁੱਲ ਗਈ ਕੱਲੇ ਭੁੱਲ ਗਈ ਆ
ਭੁੱਲ ਗਈ ਗੱਲ ਬਦਲ ਗਿਆ
ਨਹੀਂ
ਮਾਸੀ ਹਲੇ ਕਹਿ ਕੇ ਹਟੀ ਆ।
ਕੀ?
ਕਹਿੰਦੀ ਕੱਲ ਵੇ ਵੇ ਸੰਦੀਪ ਗੁੱਸਾ ਜਿਹਾ ਕਰਦੀ ਆ।
ਹਾਂ ਨਹੀਂ ਮੈਂ ਮਰ ਜਾਵਾਂ ਮੈਂ ਤਾਂ ਕਿਹਾ
ਨਹੀਂ ਤੂੰ ਕਾਹਦੇ ਮਰਨਾ ਸੁੱਖੀ ਸਾਂਦੀ ਤੇ ਬੜੇ ਦਿਨਾਂ ਦਾ ਦਿਨ ਜਦੋਂ ਕਹਿੰਦਾ ਲੋਹੜੀ ਵਾਲਾ ਦਿਨ ਕਹਿਣਾ ਮੁੱਕੀ ਸੀਗੀ।
ਮੇਰੀ ਗੱਲ ਸੁਣ ਤੂੰ ਇੰਨੀ ਗੱਲ ਕਹੀ।
ਕਿਹੜੀਆਂ ਗੱਲਾਂ ਕਰਦੀ ਆ ਤੂੰ ਲੋਹੜੀ ਤੋਂ ਇੱਕ ਦਿਨ ਬਾਅਦ ਚ ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਵਾਹ ਦਿਲ
ਲੋਹੜੀ ਤੋਂ ਬਾਅਦ 20 25 ਦਿਨਾਂ ਬਾਅਦ ਸਲਾਹ ਕਰੀ ਮਰਨ ਵਾਲੀ। ਮਰਨ ਵਾਲੀ ਤਾਂ ਤੁਸੀਂ ਬਹੁਤ ਟਾਈਮ ਤੇ ਕਰਦੇ ਮਾਸੀ ਤੁਹਾਡੇ ਤੋਂ ਕੋਈ ਜਾਂਦਾ ਤਾਂ ਹੈ ਨਹੀਂ। ਆ ਮੀਤੋ ਵਿਚਾਰੀ ਦੇਖ ਲਾ ਜਦੋਂ ਮੇਰੇ ਖਿਆਲ ਚ ਜਦੋਂ ਮੈਂ ਹੋਇਆ 97 ਚ ਹੋਇਆ ਉਦੋਂ ਮੇਰੇ ਖਿਆਲ ਚ ਹੁਣੀ ਆ ਇਹ ਇਹ ਮੀਤੋ ਮੇਰੇ ਖਿਆਲ ਚ ਹੋਣੀ ਆ 65 ਕੁ ਦੀ।
ਕਿੱਥੇ ਨੂੰ? ਹੈਂ ਹੈਂ ਅੱਛਾ।
ਉਦਾਂ ਮੈਂ ਸੁਣਦਾ ਸੀ ਮੀਤੋ ਨੂੰ ਮਾਰਦੇ ਹੁਣ 100 ਦੀ ਹੋ ਕੇ ਮੁੱਕੀ ਆ।
ਅੱਛਾ।
ਨਾ ਜਾ ਜਾ ਨਹੀਂ ਜਦ ਤੂੰ ਜੰਮੀ ਸੀ ਜਦ ਮੈਂ ਜੰਮਿਆ ਸੀ।
ਤੁਹਾਡਾ ਵੀ ਇਹੀ ਹਾਲ ਹੋਣਾ। ਜਦ ਮੈਂ ਜੰਮਿਆ ਉਦੋਂ ਉਹ ਮੇਰੇ ਖਿਆਲ ਚ 65 ਕੁ ਦੀ ਸੀ।
ਨਹੀਂ ਸੰਦੀਪ ਦਾ ਵਿਆਹ ਸੀ ਉਦੋਂ?
ਆਹੋ।
ਨਹੀਂ ਸੰਦੀਪ ਦੀ ਗੱਲ ਨਹੀਂ ਕਰਦਾ ਮੈਂ।
ਤੂੰ ਹੁਣ ਗਿਆ।
ਮੀਤੋ ਦੀ ਗੱਲ ਕਰਦਾ ਨਾਨੀ ਮੇਰੀ ਦੀ
ਮੀਤੋ ਦੀ।
ਆਹੋ ਉਹਦਾ ਵਿਆਹ ਸੀ।
ਮੈਂ ਕਿਹਾ ਮੀਤੋ ਕਹਿੰਦੀ ਕਿ ਮੈਂ ਚੱਲੀ ਗੱਡੀ ਥੱਲੇ ਚੱਲੀ ਗੱਡੀ ਥੱਲੇ।
ਹਾਂ
ਹੁਣ 100 ਸਾਲ ਦੀ ਹੋ ਕੇ ਮੁੱਕੀ ਆ।
ਫੇਰ?
ਹੁਣ ਇਹਦੀ ਵੀ ਇਹੀ ਗੱਲ ਆ।
ਨਾ ਮੈਂ ਗੱਡੀ ਖ ਥੱਲੇ ਕਦ ਕੇ ਆ ਜਾਣ ਨੂੰ ਮੈਂ
ਤੂੰ ਕਹਿੰਦਾ ਕਾਹਤੇ ਗੱਡੀ ਥੱਲੇ ਆਉਣਾ?
ਇਹ ਇੱਕ ਦਿਨ ਚੱਲ ਗਈ ਸੀ ਉੱਥੇ ਖੂਹ ਤੇ।
ਕਾਤੇ ਹਾਏ ਨੀ ਮੈਂ ਮਰ ਜਾਵਾਂ ਮੈਂ
ਇੱਥੇ
ਜਦੋਂ ਸੰਦੀਪ ਆਈ ਸੀ ਟੇਚੀ ਕੱਢੇ ਸੀਗੇ।
ਕੀ ਦਾ ਹੁਣ ਵੀ ਅਸੀਂ ਕੱਢ ਲੈਨੇ ਬਾਹਰ
ਹਾਏ ਨੀ ਮੈਂ ਮਰ ਜਾਵਾਂ ਕੁੜੇ। ਦੀ ਦੇ ਲਾਂ
ਨਹੀਂ ਤੂੰ ਕਾਹਦੇ ਮਰਨਾ?
ਤੂੰ ਸੱਚੀ ਵਾਸੀ ਸੱਚੀ ਚੱਲ ਗਈ ਸੀ ਖੂਹ
ਤੂੰ ਫਿਰ
ਨਹੀਂ ਹੁਣ ਹੁਣ ਮੇਰੀ ਮੇਰੀ ਗੱਲ ਸੁਣ ਮਾਸੀ ਪਹਿਲਾਂ ਮੈਨੂੰ ਇਹ ਦੱਸ ਲੋਹੜੀ ਤੇ ਖਰਚਾ ਤੂੰ ਕਿੰਨਾ ਕਾਹਦੇ ਕੀਤਾ?
ਓ ਕੱਲੜਾ ਛੱਡਿਓ ਨਾ।
ਮੈਂ ਤਾਂ ਦੱਸ ਬੇ
ਸਾਡੀ ਮਰਜ਼ੀ ਸਾਡੀ ਦੋਹਤੀ ਸੀ ਅਸੀਂ ਕਰਨਾ। ਲਾ ਲਾ ਜ਼ੋਰ ਤੂੰ। ਜ਼ੋਰ ਲਾ ਲਾ।
ਪੁੱਤ ਮੇਰੀ ਗੱਲ ਸੁਣ।
ਲਾਓ ਜ਼ੋਰ ਵੀ।
ਨਹੀਂ
ਲਾ ਧੱਕਾ
ਹਾਂ
ਮੇਰੀ ਗੱਲ ਸੁਣ ਬਈ ਦੇ ਮੁੰਡਿਆ ਤੂੰ ਪੁੱਤ ਮੇਰੀ ਗੱਲ ਸੁਣ।
ਹਾਂਜੀ ਹਾਂਜੀ ਹਾਂਜੀ
ਬਈ ਜਿਆਦਾ ਲੋਹੜੀ ਵੀ ਵੰਡਣੀ ਸੀ।
ਹਾਂਜੀ।
ਹੈ ਲੋਹੜੀ ਵੀ ਵੰਡਣੀ ਸੀ ਫੇ ਹੁਣ ਆਂਢ ਗੁਆਂਢ ਨੂੰ ਰੋਟੀ ਵੀ ਬਈ ਖਿਲਾਉਣੀ
ਹਾਂਜੀ
ਨਹੀਂ ਆ
ਸੀ।
ਨਹੀਂ ਫਿਰ ਮੇਰੀ ਗੱਲ ਸੁਣੋ ਇਹਨਾਂ ਨੂੰ ਸੱਦਿਆ ਨਹੀਂ
ਤੂੰ ਫਿਰ ਨਵੇਂ ਸਿੰਕ ਕਾਹਦੇ ਲਵਾਏ ਆ ਨਵੀਆਂ ਟੈਲਾਂ ਕਾਹਦੇ ਪਵਾਈਆਂ
ਹਾਏ ਮੈਨੂੰ ਤਾਂ ਸੌ ਲੱਗੇ।
ਕਿਹੜੇ ਕਿਹੜੇ ਸੈਂਟਰ
ਆਹਾ ਆਹ ਆ ਨਵੇਂ ਆ ਕੰਧਾਂ ਦੇ ਟੈਲਾਂ ਲੱਗੇ ਆ ਦੇ
ਹਾਏ ਮੈਂ ਤਾਂ ਅੱਗੇ ਹੀ ਆ।
ਥੱਲੇ ਦੇਖ ਥੱਲੇ
ਆਹ ਦੇ ਟੈਲਾਂ ਆਹ
ਥੱਲੇ
ਇਹ ਸੰਦੀਪ ਨੂੰ ਮੈਂ
ਦੇ ਕੰਧਾਂ ਦੇ ਟੈਲਾਂ
ਨਾ ਇਹ ਗਾਲਾਂ ਲਪੇੜਦੇ ਹੀ ਇੱਥੇ ਮਜ਼ਾ ਬਣੀ ਹੈ।
ਦੱਸਿਆ ਸੀ।
ਐ ਆਹ ਤੇ ਪੁੱਛੋ ਫੌਜੀ ਨੂੰ।
ਹਾਂਜੀ।
ਕੀ?
ਹਾਏ ਮੈਂ ਮਾਂ ਵੇ ਬਾਪੂ
ਕੰਧਾਂ ਤੇ ਕਿਹੜੀਆਂ ਟਾਈਲਾਂ? ਇਹ ਉਦੋਂ ਦੀਆਂ ਲਵਾਈਆਂ ਆ ਜਦੋਂ ਇਹ ਆ ਥੱਲੇ ਲਵਾਈਆਂ। ਇਹ ਜਦ ਪੈਪ ਪੱਟਿਆ।
ਅਹ ਸੰਦੀਪ ਉਹ ਜਿਹੜੇ ਟੋਟੇ ਸੀ ਉਹ ਲਵਾਏ ਸੀ ਆਪ
ਨਹੀਂ ਫੇ ਉਹ ਕੰਧ ਦੇ ਬਾ ਕਾਹਦੇ ਲਵਾਈਆਂ ਉਹ ਟੋਟੇ ਆ ਪੂਰੀ ਟੈਲ ਆ।
ਆ ਦੇਖ ਤਾਂ ਸੰਦੀਪ ਟੋਟੇ ਆ ਦੇਖੀ।
ਇਹ ਟਾਇਲ ਲਵਾ ਲਏ ਤੁਸੀਂ ਤਾਂ ਵਿੱਚ ਲੱਗਦੇ ਮਾਮੇ
ਹਾਏ
ਮੈਂ ਅਸੀਂ ਕੀ ਆਪਣੀ ਕੁੜੀ ਨੂੰ ਦੱਸ ਪੁੱਛ।
ਹਾਂ ਆ ਪੁੱਛ ਪੁੱਛ ਲਾਈ ਪੁੱਛ ਲੈਨੇ ਆ
ਹਾਂ ਪੁੱਛ ਹੁਣ। ਕੁੜੀ ਨੂੰ ਪੁੱਛਦਾ ਹੀ ਨਹੀਂ।
ਇਹ
ਪੁੱਛ ਹਾਂ ਤੂੰ ਕਹ ਦੱਸ।
ਹਾਂਜੀ
ਹਾਂਜੀ
ਮੇਰੀ ਭੈਣ।
ਹਾਂਜੀ ਨਹੀਂ ਤਾਂ ਮੈਨੂੰ ਉਹ ਟੁੱਟ ਕੇ ਪਿਆ ਤਾਂ ਮੈਂ ਕੁੜੀ ਨੂੰ ਵੀ।
ਕੁੜੀ ਨੂੰ ਕਾਹਤੇ ਟੁੱਟ ਕੇ ਪਾਵਾਂ?
ਢੇਲਾ ਤਾਂ ਉਹ ਕੁਛ ਨਹੀਂ ਮੈਂ ਉਹਦੀ ਪੁੱਛਦਾ ਮੈਂ ਦੱਸ ਉਹਨੂੰ ਚੱਲ ਪੁੱਛ
ਇਹ ਉਹਨੂੰ ਦੱਸਣੀ ਆ। ਦੱਸ ਦੱਸ ਦੇਣਾ ਪੁੱਛ ਪੁੱਛੇ ਮੈਨੂੰ।
ਤੋ ਹਾਂਜੀ ਪੁੱਛੋ ਜੀ।
ਇਹ ਜਦ ਤੈਨੂੰ ਫੋਨ ਦਾ ਫੋਨ ਕੀਤਾ ਸੀ ਵੀ ਪੈਪ ਲੀਕ ਕਰਦਾ।
ਫੈਮਿਲੀ ਕੰਧਾਂ 'ਚ ਕਰਦਾ।
ਕਹਿੰਦਾ ਜੇ ਕਰਦਾ ਹੋਵੇ ਤੂੰ ਮਾਮਾ ਲੱਗਦਾ।
ਆ ਦੇਖੀ ਆ ਜਾਂਦਾ ਸੀ ਪੈਪ ਲੀਕ ਕਰਨ ਲੱਗ ਪਿਆ ਸੀ
ਨਹੀਂ ਸਾਲ ਦੀ ਫਸਾਦ ਦੀ ਜਾੜ ਇਹ ਆ ਘਰ ਨੂੰ ਖਰਾਬ ਕਰਦੀ।
ਹੁਣ ਮੁੜ ਕੇ ਦੁਬਾਰਾ ਤੇਰੇ ਮੂੰਹ ਚੋਂ ਨਿਕਲ ਗਿਆ ਜੁੱਤੀ ਲਾ ਲਓ।
ਆ ਤੇਰੀ ਤੀਵੀਂ।
ਪਿਆਰ ਪਿਆਰ ਮਾਸੀ ਪਿਆਰ।
ਨਹੀਂ ਨਹੀਂ ਮੇਰੀ ਗੱਲ ਸੁਣ ਆਪਣੀ ਕੁੜੀ ਨੂੰ ਅੱਧਾ ਬੋਲਦਾ।
ਕੁੜੀ ਨੂੰ ਨਹੀਂ ਇਹਨੂੰ ਕਹਿੰਦਾ ਪੇਜ ਮੁੜ ਕੇ ਇਹਨੂੰ ਕਿਹਾ।
ਨਹੀਂ ਜੁੱਤੀ ਕਿਹੜੇ ਦੁਆਲੇ ਕੁੜੀ ਨੂੰ ਦੁਆਲੇ
ਤੇਰੇ ਦੁਆਲੇ।
ਤੂੰ ਉਹਦੀ ਘਰ ਵਾਲੀ ਨੂੰ ਕਿੱਦਾਂ ਬੋਲੇ? ਮਾਸੀ ਪਿਆਰ। ਐ ਤੇਰੇ ਸਾਥ ਕੇ ਮਾਸੜ ਪਿਆਰ ਕਿੰਨਾ ਕਰਦਾ ਓਏ
ਮੈਂ ਹੁਣ ਰਾਣੋ ਤੇ ਦਾ ਕਲੇਸ਼ ਪਵਾਤਾ ਨਾ ਤੇਰੀ ਬੋਟੀ ਨੇ
ਹਾਏ ਮੈਂ ਮਰ ਜਾਵਾਂ ਦੱਸ
ਉਹ ਤਾਂ ਭੈਣ ਆ ਆਪਸ ਵਿੱਚ ਹੀ ਮੈਂ ਲੜਨ ਘੋਲਣ ਜਿੱਦਾਂ ਮਰਜੀ।
ਲੈ ਕਲੇਸ਼ ਤਾਂ ਇਹਨੇ ਪਵਾਇਆ ਬਲੌਕ ਤਾਂ ਇਹਨੇ ਕਰਾਈ ਆ।
ਹਾਏ ਹਾਏ ਦੇ ਤਾਂ ਉਦੋਂ ਮਰ ਜਾ ਮੇਰੇ
ਉਹ ਨੋ
ਨੋ ਉਹ ਫੌਜੀ ਕਹਿੰਦਾ ਨੋ
ਘਰ
ਨੋ ਐ ਨਹੀਂ।
ਹੈ?
ਓਏ ਹਰਜਬੋ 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 ਉਹ ਤਾਂ ਅੱਗੇ ਹੀ ਚ- ਚੰਗ ਚੜੇ ਲਿਆ।
ਉਹ ਭੈਣ ਤੈਨੂੰ ਚੜੇਲ ਕਹਤਾ
ਹਾਂ ਮੈਂ ਉਦਾਂ
ਭੈਣ ਤੈਨੂੰ ਚੜੇਲ ਲਗਾਤਾ ਮੂੰਹ ਚੋਂ ਨਿਕਲ ਗਿਆ ਮੂੰਹ ਚੋਂ ਨਿਕਲ
ਉਦਾਂ ਨੇ ਕਿਹਾ ਨਹੀਂ ਆ ਤੇਰੇ ਮੈਂ ਤੇ ਮੰਨੇ ਸੁਣ ਲਾ ਮੰਨੇ ਸੁਣ ਲਾ ਤੇਰਾ ਰੱਬ ਭਲਾ ਹੋ ਜਾਵੇ ਜਾਨਾ
ਹਾਂਜੀ ਹਾਂਜੀ ਹਾਂ
ਚੱਲ ਚਾ ਚੱਕ ਲੈਣ ਚੌਕ ਦੇ ਦੇਣੀ
ਹਾਂਜੀ।
ਅੱਛਾ ਚੰਗਾ ਪੁੱਤ ਚਾਹ ਪੀਣੀ ਆ? ਹੈਂ?
ਤੂੰ ਜਿਹੜਾ ਹੈ ਨਾ ਹੁਣ ਗੱਲ ਟਾਲਦਾ ਟੈਲਾਂ ਦੱਸ ਉਹ ਕੰਧ ਵਾਲੀਆਂ ਟੈਲਾਂ ਉਹ ਵਾਲੀਆਂ ਟੈਲਾਂ 'ਚ
ਉਹ ਦੱਸਤਾ ਦੱਸਤਾ ਉਹਨੂੰ ਉਹ
ਲਿਆ
ਪੈਪ ਲੀਕ ਕਰਦਾ ਹੀ
ਦੱਸਤਾ
ਦੱਸ ਲਿਆ ਮੈਂ ਤਾਂ ਖਾ ਲਾਂ ਲਿਆ ਲਿਆ ਮੈਂ ਤਾਂ ਖਾ ਲਾਂ ਸੰਦੀਪ ਇਹ ਸੰਦੀਪ ਆ ਟੋਟੇ ਕੋਠੇ ਤੇ ਸਾਰੇ ਹੀ ਪੈ ਤੇ ਮੈਂ ਲਵਾ ਲਿਆ ਆ ਲੈ ਗੁਰਜੀਤ ਨਾਲ ਗੱਲ ਕਰਨੀ ਮੰਨੀ।
ਹੈ ਆ ਦੇ। ਹਾਂਜੀ ਭਾਜੀ। ਸਤਿ ਸ੍ਰੀ ਅਕਾਲ ਭਾਜੀ ਕਿੱਦਾਂ ਜੀ? ਹਾਂਜੀ। ਲੈ ਲੈਂਦੇ ਆ। ਕੋਈ ਚੱਕਰ ਨਹੀਂ। ਕਦੋਂ? ਆਹ ਦੇ ਇਹਦੇ ਕੋਈ ਇਹਦੇ ਵਾਲੀ ਗੱਡੀ ਚ ਆਹ ਦੇਖੋ ਮੁੰਡੇ ਨੂੰ ਫੋਰਚੂਨਰ ਵਾਲੇ ਚ।
ਸਤਿ ਸ਼੍ਰੀ ਅਕਾਲ
ਚੱਕ ਲਵਾਂਗੇ ਚੱਕ ਲਵਾਂਗੇ ਕੋਈ ਚੱਕਰ ਨਹੀਂ।
ਤਿੰਨ ਸਵਾਰੀਆਂ।
ਕੋਈ ਚੱਕਰ ਨਹੀਂ। ਹਾਂ। ਇਹ ਅੱਛਾ ਜੀ ਕੋਈ ਚੱਕਰ ਨਹੀਂ। ਭਾਜੀ ਇਹ ਮੁੰਡਾ ਹੈਗਾ ਆਰਕੀਟੈਕਟ।
ਹਾਂ ਠੀਕ ਹੈ
ਇਹ ਬਣਾਉਂਦਾ ਨਕਸ਼ੇ ਨੁਕਸ਼ੇ ਘਰਾਂ ਦੇ ਰੈਨੋਵੇਟ ਬਣਾਉਂਦਾ ਤੇ ਮਾਸੀ ਨੇ ਬਣਵਾਇਆ ਨਕਸ਼ਾ ਹੁਣ ਘਰ ਦਾ।
ਆ
ਹਾਏ ਸੰਦੀਪ।
ਗੋਪੀ
ਬੇਗਰਜੀਤ ਵੇ ਝੂਠ ਬੋਲਦੇ ਆ
ਆ ਆ ਹੈਗਾ ਉਹਦਾ ਕਹਿੰਦੇ ਰਾਈਟ ਸਾਈਡ ਆ।
ਇਹ ਕਹਿੰਦੇ ਰਾਈਟ ਸਾਈਡ ਕਰਨੀ ਆ।
ਇਹ ਰਾਈਟ ਸਾਈਡ ਆ ਆ ਇਹਦਾ ਰੇਅਰ ਸਾਈਡ ਆ।
ਹੁਣ ਤੁਸੀਂ ਦੱਸ ਦਿਓ ਉਹ ਕਹਿੰਦੇ ਕਿ ਮੇਰੀ ਇਹ ਕਹਿੰਦੀ ਮੇਰੀ ਕੁੜੀ ਨੇ ਪੈਸੇ ਪਾਉਣੇ ਆ।
ਹੈ
ਆਹੋ ਪਾਉਣੇ ਆ। ਲੈ।
ਦੱਸੋ ਵੀ।
ਆ ਫਰੰਟ ਸਾਈਡ ਆ ਫਰੰਟ ਸਾਈਡ ਆ। ਤੇ ਆ ਇਹਦਾ ਅੰਦਰਲਾ ਡਿਜ਼ਾਈਨ ਜ਼ੋਨ ਆ ਪ੍ਰੋਪਰ ਮੰਨ ਲਓ ਵੀ ਤੋਂ ਪ੍ਰੋਪਰ ਬਣਾਏ ਆ
ਆ ਲੈ ਆ ਲੈ ਭੈਣ ਪੁੱਛ ਲੈ ਹੁਣ ਇਹ ਨਕਸ਼ਾ ਕਾਹਤੇ ਬਣਾਇਆ?
ਮੈਂ ਕੁੜੇ ਮੈਨੂੰ ਨਹੀਂ ਕੁੜੇ ਮੈਨੂੰ ਨਹੀਂ ਧੀਏ ਪਤਾ ਇਹ ਤਾਂ ਝੂਠ ਬੋਲਦੇ ਮੈਂ ਨਹੀਂ ਨਕਸ਼ਾ ਬਣਾਇਆ।
ਖੇਤਾਂ 'ਚ ਕਹਿੰਦੇ ਯਾਰ ਫਾਰਮ ਹਾਊਸ ਬਣਾਉਣਾ ਇੱਥੇ ਲੋਕ ਪੇਪਰ ਕੀ ਤੁਹਾਡੇ ਕੀ ਲੱਗੇ ਇੱਧਰ?
ਪਪੂਲਰ ਇਹ ਕਹਿੰਦੀ ਮੇਰੇ ਪੰਜ ਖੇਤਾਂ 'ਚ ਪਪੂਲਰ ਲੱਗੇ ਆ, ਮੈਂ ਵੇਚ ਕੇ ਬਣਾਉਣਾ ਤੇ ਕਿਹਾ।
ਪਾਪੂਲਰ ਪਾਪੂਲਰ ਲੱਗੇ ਆ
ਓ ਨੀ ਬਿੰਦਰ।
ਭਈਏ
ਪੰਜ ਪੰਜ ਤਾਂ
ਨੀ
ਨੂੰ
ਕਹਿੰਦੇ ਐ ਨਹੀਂ
ਮੇਰੀਏ ਨੀ ਪੰਜ ਤਾਂ ਹੈ ਹੀ ਨਹੀਂ।
ਚਾਰ ਖੇਤ ਆ ਚਾਰ ਖੇਤ ਆ ਚਾਰ ਖੇਤ ਗਿਆ ਚਾਰ ਕੇ ਆ ਇਹਦਾ ਮੈਨੂੰ
ਚਾਰ ਖੇਤ ਤਾਂ ਹੈਗੇ ਆ
ਹਾਏ ਮੈਨੇ ਝੂਠ ਨਾ ਬੋਲ ਤੂੰ ਝੂਠ ਮੇਰੇ ਤਾਂ
ਚੇਤਾ ਆ
ਨਕਸ਼ਾ ਤਾਂ ਇਹਨਾਂ ਦੇ ਘਰ ਦਾ ਬਣਾਇਆ ਉਹਨੇ ਹਨਾ। ਆਹੋ ਸਾਰਾ ਮੂਹਰੇ ਤੁਹਾਡੇ ਘਰ ਦਾ ਨਕਸ਼ਾ ਬਣਾਇਆ।
ਆ
ਤੇ ਮੇਰੇ ਕੋ ਪੈਸੇ ਮੈਨੂੰ ਆ ਜਾਣੇ ਆ ਵੀਹ 25 ਤਰੀਕ ਨੂੰ ਤੀਹ 40 ਲੱਖ ਰੁਪਈਆ ਮੈਂ ਬਣਾ ਲ ਨਕਸ਼ਾ ਤੇ
ਤੂੰ ਇਨਕਮ ਟੈਕਸ ਵਾਲਿਆਂ ਦੇ ਰੇਟ ਨਾ ਪਵਾ ਲਈ।
ਇਹਨੂੰ ਹਰਾਮ ਜੱਦ ਆ ਜੁੱਤੀ ਆ ਇਹਦੇ ਸੰਦੀਪ ਦੁਆਲੇ ਐਵੇਂ ਕਰਦਾ ਆ।
ਨਹੀਂ ਇੱਕ ਮਿੰਟ ਆ ਫੜਾਈ ਇੱਕ ਮਿੰਟ। ਆ, ਭੈਣ। ਚਲੋ ਪੈਪ ਤਾਂ ਲੀਕ ਕਰ ਗਿਆ ਥੱਲੇ। ਬਾਥਰੂਮ ਦੀਆਂ ਕੰਧਾਂ ਦੇ ਪੈਪ ਵੀ ਲੀਕ ਕੀਤੇ ਪੁੱਛੋ ਤਾਂ।
ਆਹੋ।
ਹੈ?
ਹਾਂ।
ਪੁੱਛੋ ਦੱਸੋ।
ਉਹ ਪਾਣੀ ਤਾਂ ਟੈਂਕੀ ਚੋਂ ਆਉਂਦਾ ਪਾਣੀ ਕਿਤੇ ਉਹ ਆ ਰੱਬ ਉੱਤੋਂ ਤਾਂ ਨਹੀਂ ਆਉਂਦਾ
ਉਹਦਾ ਉਹ ਪੈ ਬਾਹਰ ਆ ਉਹਦਾ ਵਿੱਚ ਨਹੀਂ ਕਹਿੰਦਾ ਦੇਖ।
ਉਹਦਾ ਪੈਪ ਬਾਹਰ ਆ।
ਕਿੱਥੇ ਆ
ਉਹਦਾ ਪੈ ਹੀ ਬਾਹਰ ਆ
ਆਹ ਦੇਖ ਆਹ ਦੇਖ।
ਓਏ ਉਹ ਪੈਪ ਥੋੜੋ ਆ ਸਦਾਈਆ ਉਹ ਤਾਂ ਉਧਰੋਂ ਆਉਂਦਾ
ਉਹ ਕਿੱਧਰੋਂ ਉਧਰੋਂ ਜਾਦੇ ਦੇ ਘਰੋਂ ਆਉਂਦਾ
ਨਾ ਟੈਲਾਂ ਤਾਂ ਅੱਗੇ ਲੱਗੀਆਂ ਆ 20 ਸਾਲਾਂ ਦੀਆਂ ਆ 20 ਸਾਲਾਂ ਦੀਆਂ
ਮੋਟਰ ਤੋਂ
ਚੱਲ ਠੀਕ ਆ ਉਧਰੋਂ ਆ ਗਿਆ ਪਰ ਆਹ ਖੂੰਜੇ ਤੇ ਕੀ ਆ ਜਦੋਂ ਰੋਸ਼ਨ ਨੇ ਬਣਾਇਆ
ਟੈਲਾਂ ਲੱਗੀਆਂ ਆ।
ਆਹ ਰੋਸ਼ਨਦਾਨ ਹੈ
ਉਹ ਫਿਰ ਬਰਾਬਰ ਤਾਂ ਕਰਨੇ ਸੀ।
ਨਾ ਉਹ ਤਾਂ 20 ਸਾਲਾਂ ਦੀਆਂ ਲੱਗੀਆਂ ਆ ਟੈਲਾਂ।
ਬਰਾਬਰ ਤਾਂ ਕਰਨੇ ਸੀ
ਅੱਛਾ ਚਲੋ ਠੀਕ ਆ ਆਹ ਕੰਧ ਤੇ ਤਾਂ ਕੋਈ ਪੈਪ ਹੀ ਹੈ ਨਹੀਂ ਇਹਦਾ ਕੀ ਰੌਲਾ ਸੀ?
ਹਾਂ
ਇਹਦਾ ਰੌਲਾ ਸੀ ਸਜਾਵਟ ਬਣਾਈ ਹੈ ਸਜਾਵਟ।
ਹੈ? ਅੱਛਾ ਯਾਰ ਦੱਸੋ ਆਪਣੀ ਕੁੜੀ ਦੱਸੋ।
ਮੈਂ ਨਹੀਂ ਦੱਸਣਾ ਮੈਂ ਆਪੇ ਦੱਸ ਦੂੰ ਤੇਰੇ ਤੇ ਤੇਰੇ ਫੋਨ ਤੇ ਨਹੀਂ ਮੈਂ ਕਦੇ ਗੱਲ ਕਰਨੀ
ਮੇਰਾ ਮੂੰਹ ਤਾਂ ਨਹੀਂ। ਨਹੀਂ ਦੱਸ ਕੁੜੀ ਨੂੰ।
ਹਾਂਜੀ ਸਜਾਵਟ ਨੂੰ ਬਣਾਈਆਂ।
ਦੱਸੋ ਜੀ ਪੰਜਾਬ ਕਾਹਦੇ ਕਹਿੰਦੀ?
ਸਜਾਵਟ ਮਾੜੀ ਹੁੰਦੀ ਆ। ਇਹ ਤਾਂ ਇਹ ਤੇ ਗੋਹਾ ਲਾਣੇ
ਨਹੀਂ ਹੁਣ ਇਹ ਇਹ ਪੁੱਛੀ ਦਵਾਈ ਕਾਹਤੇ ਲੈ ਕੇ ਆਇਆ?
ਲੈ ਆਵਾਂਗੇ ਕੋਈ ਨਾ।
ਕੌਣ?
ਹਾਏ ਰੱਬਾ
ਨਹੀਂ ਲਿਆਂਦੀ ਨਹੀਂ।
ਲਿਆਂਦੀ ਆ ਦ- ਦਿਖਾ ਲਿਆ ਕੇ ਡੱਬਾ ਲਿਆ ਡੱਬਾ ਮੇਰਾ
ਚੈੱਕ ਕਰਾਓ ਚੈੱਕ ਕਰਾਓ
ਦਵਾਈ ਨਹੀਂ ਤੁਸੀਂ ਮਿਸ ਕਰ ਸਕਦੇ ਡੈਡੀ।
ਦਵਾਈ ਇਹ ਇਹਨਾਂ ਦੇ ਮਗਰ ਲਾ ਕੇ ਦੋ ਸਦਾਈਆਂ ਦੇ।
ਪੈਨਸਲ ਕਿੰਨੀ ਆ?
ਜਿਨ੍ਹਾਂ ਨੂੰ ਜਿਨ੍ਹਾਂ ਨੂੰ ਘਰ ਨਹੀਂ ਕੋਈ ਪੁੱਛਦਾ
ਕਹਿੰਦਾ ਮੈਨੂੰ 50000 ਪੈਨਸਲ ਆ ਮੈਂ ਜੋ ਮਰਜ਼ੀ ਕਰਾਂ ਨਹੀਂ ਮੇਰੇ ਕੋਲ ਵੀਡੀਓ ਆ
ਹਾਏ ਮੈਂ ਮਰ ਜਾਵਾਂ। ਇਹ ਸੂਬੇਦਾਰ ਹੀ ਆ ਕਿ
ਨਹੀਂ ਹੈਗੀ ਆ, ਮੈਂ ਕਹਿੰਦਾ
ਹਾਂ ਹੈ?
ਕੈਪਟਨ ਆ? ਇਹ ਕੈਪਟਨ ਆ?
ਉਧਰ ਘਰ ਵਾਲੇ ਮੁੱਕਰੀ ਜਾਂਦੇ ਆ ਉਧਰ ਉਹ ਕਹਿੰਦੇ ਕੈਪਟਨ।
ਕੀ ਕਹਿੰਦੇ ਆਂਦੀ ਮਾਤੀ ਕੀ ਕਹਿੰਦੀ?
ਇਹ ਕੈਪਟਨ ਆ?
ਇਹ ਕੈਪਟਨ ਆ ਨੂੰ 50000 ਪੈਨਸਲ ਆ।
ਨਾਲੇ ਆਪ ਨੂੰ ਪਤਾ ਆ ਸਾਰਾ ਮੈਨੂੰ ਪਤਾ ਆ।
ਦਵਾਈ ਤੋਂ ਮੈਨੂੰ ਬਾਕੀ ਗੱਲਾਂ ਛੱਡੋ
ਤੈਂ ਦੇ ਕੇ ਉਹਨਾਂ ਦਾ ਖਰਚਾ ਹੋ ਗਿਆ ਲੋਹੜੀ ਤੇ ਬਹੁਤ ਹਨਾ ਦਵਾਈ ਲੈ ਤੂੰ ਹੁਣ 15000 ਵੱਖਰਾ ਪਾ ਦੇਈ ਹੁਣ ਦਵਾਈ ਲਈ।
ਤੇਰੇ ਪੌੜੇ ਪੈਣੇ ਆ।
ਪੈਸੇ ਤਾਂ ਜੀਤ ਨੇ ਪਾਏ ਆ ਖਰਚਾ ਕਾਹਦਾ ਹੋ ਗਿਆ?
ਕਾਹਦੇ?
ਖਰਚਾ ਲੋਹੜੀ ਕੱਲ ਡੀਜੇ ਡੂਜੇ ਕੱਲ ਇੱਥੇ ਲੋਹੜੀਆਂ ਇੱਥੇ ਤੱਕ ਸਾਰਾ ਪਿੰਡ ਰੋਟੀ ਲੈ ਕੇ ਗਿਆ ਇਹਨਾਂ ਦੇ ਉਹ।
ਉਹ
ਨਹੀਂ ਬਿੰਦਰ ਆ
ਇਹ ਇੱਥੇ ਸੀ
ਹਾਂ ਹਾਂ
ਇੱਥੇ ਨਹੀਂ ਸਿਰ ਦੁਖਦਾ
ਇਹ ਇੱਥੇ ਸੀ
ਤੁਹਾਨੂੰ ਪਤਾ ਨਹੀਂ?
ਬਿੰਦਰ ਬਿੰਦਰ ਸਿਰ ਬਹੁਤ ਦੁਖਦਾ ਹਾਂ ਇੰਨੀ ਮੇਰੇ ਬੇਟੇ
ਆ ਲੈ ਮਾਸੀ ਨੂੰ ਪੁੱਛ ਲੈ ਮਾਸੀ ਆ ਗੱਲ ਕਰੀ। ਕੱਲ ਡੀਜੇ ਲੱਗਾ ਨਹੀਂ ਸੀ ਸੌਂ ਖਾ ਲਾ ਮੇਰੇ
ਕੁੜੇ ਸੰਦੀਪ ਚਮਕੌਰ ਨੇ ਲਾਇਆ ਸੀ ਉਹ ਕਿਤੇ ਪੈਸੇ ਲੈ ਵਿਚਾਰੇ ਨੇ।
ਤੇ ਉਹਨੂੰ ਦੋ ਪੈਸੇ।
ਸਾਡੇ ਤੋਂ ਕੱਟੇ ਦੇ ਕਾਹਦੇ ਪੈਸੇ ਸਾਡੇ ਤੋਂ।
ਉਹਨੂੰ ਵਿਚਾਰੇ ਨੂੰ ਪੈਸੇ ਦੋ ਹੋਰ ਉਹਦਾ ਰੋਟੀ ਕਿੱਥੋਂ ਚੱਲੇ
ਕਹਿੰਦਾ ਨਹੀਂ ਲੈਣੇ ਆ ਗੁਰਜੀਤ ਆ ਮੇਰੀ ਜਾਨ ਬਹੁਤ ਔਖੀ ਗੁਰਜੀਤ।
ਦਸੇ ਹੀ ਪਾ ਦੇ 10 ਪਾ ਦੇ ਕੋਈ ਗੱਲ ਨਹੀਂ 100 ਪਾਉਂਡ।
ਆਇਓ ਮੇਰੇ ਰੱਬਾ ਮੈਂ ਕਿੱਥੇ ਮਰ
ਯਾ 100 ਪਾਉਂਡ।
ਪੇ ਚੱਕਰਾ
ਤੈ ਪਾਏ ਗੁਰਜੀਤ ਨੇ ਪਾਏ ਆ ਮਨੀ। ਗੁਰਜੀਤ ਨੇ ਪਾਏ ਇਹਨ ਕੀ ਪਾਉਣਾ ਸੀ?
ਅੱਛਾ ਇਹ ਨਹੀਂ ਦਿੰਦੀ ਆ ਨਾ ਧੀ ਤੇਰੀ।
ਲੈ ਦੇਣੇ ਇਹਨੇ ਗੁਰਜੀਤ ਗੁਰਜੀਤ ਦਿੰਦਾ ਹੁੰਦਾ ਆ
ਆ ਜੇ ਧੀ ਆ ਤਾਂ ਜ- ਗੁਰਜੀਤ ਆ।
ਗੁਰਜੀਤ ਆ।
ਜੇ ਧੀ ਨਾਲ ਆ ਤਾਂ ਤਾਂ ਹੀ ਉਹ ਆ ਨਹੀਂ ਤਾਂ ਫਿਰ
ਆਹੋ ਫਿਰ
ਹਾਏ ਉਹ ਜਿੱਦਣ ਤੁਹਾਡੇ ਜੁੱਤੀਆਂ ਪੈਣ ਲੱਗ ਪਈਆਂ ਹਨ ਨਾ ਤੀਵੀਆਂ ਤੋਂ।
ਹਾਂ
ਫੇਰ ਪਤਾ ਲੱਗਣਾ
ਬਸ ਆਪਣਾ ਪੜਿਆ ਵਿਚਾਰ ਲਿਓ ਮੈਂ ਕਿਉਂ ਖਾਣੀ ਖਾਣਿਆ ਤੁਸੀਂ ਵਿਹਲੜਿਆ।
ਇਹਦਾ ਮਤਲਬ ਤੂੰ ਖਾਂਦਾ ਆ। ਫਿਰ ਤੂੰ ਸਾਨੂੰ ਕਹਿੰਦਾ ਤੂੰ ਖਾਂਦਾ ਆ।
ਕਿੱਥੇ ਨੂੰ ਚੱਲੇ ਆ
ਅੱਛਾ ਜੀ ਤਾਂ ਅਸੀਂ ਤਾਂ ਚਰਖਾ ਕੱਤਦੇ ਆ।
ਵਿਹਲੜਿਆ ਤੁਸੀਂ।
ਤੂੰ ਵੀ ਸਾਰੀ ਦਿਹਾੜੀ ਅੱਡੇ ਚ ਤਾਸ਼ੇ ਕੁੱਟੀ।
ਇਹ ਹੁਣ ਤਾਸ਼ ਕੁੱਟੀ ਤਾਂ
ਤੁਸੀਂ ਕਿੱਥੇ ਨੂੰ ਚੱਲੇ ਆ
ਜਾਂ ਸਕੂਟਰ ਜਾ ਕੇ ਖੈਰੀ ਗਿਆ। ਕਦੀ
ਪਾਈਆ ਲਾ ਕੇ।
ਉਹ ਤਾਂ ਗਿਆ
ਅੱਟੀ ਗਿਆ ਕਦੀ ਅੱਟੀ ਗਿਆ ਕਦੀ ਉੱਤੇ।
ਸਕੂਲ
ਹਾਂ ਗਿਆ ਮੈਂ
ਹਾਏ ਨਹੀਂ ਤਾਂ ਸਿਰ
ਬੋਤਲ ਇਹਦੀ ਉਹਦਾ ਡਿੱਗੀ ਜਿਹੀ ਹੁੰਦੀ ਸੀ ਸਕੂਟਰੀ ਦੀ ਚ।
ਆ ਪੁੱਛੀ ਦਾ
ਕੰਮ ਲਾਉਣੀ ਆ ਚੱਲ।
ਕੀ ਕਹਿੰਦੀ?
ਕੀ ਕਹਿੰਦੀ?
ਅੱਛੀ ਲੱਕ ਮਲਾਉਣੀ ਆ।
ਨਹੀਂ ਕਰ ਕਰ ਗੱਲ ਗੱਲ ਕਰ
ਕੀ ਕਰਨੀ
ਨਾ ਮੈਂ ਮੈਂ ਨਹੀਂ ਕਰਦੀ ਤੂੰ ਚੱਲ ਪਰੇ।
ਤੇ ਕਰ ਚੱਕ ਲਿਆ
ਕਰ ਕਰ
ਲੈ ਤਾਂ ਚੱਲ ਲੈ।
ਕਰ ਲੈ ਗੱਲ ਭੈਣਾ
ਆਹੋ ਹੈਂ
ਭੈਣਿਆ ਗੱਲ ਕਰ ਇਹ ਵਿਛੜੇ ਵਿਛੜ ਜਾਂਦੇ ਹੁੰਦੇ ਆ।
ਨੇ ਕੀ ਲੱਕ ਗਈ?
ਲੱਕਮ ਲੱਕਮ ਕਰੀ ਜਾਨੀ ਆ ਆ ਗੱਲ ਇਹ ਨਹੀਂ ਦੇਣਾ ਪਸ਼ੂ।
ਵਿਛੜੇ ਵਿਛੜ ਜਾਂਦੇ ਹੁੰਦੇ ਆ।
ਖੁਸ਼ ਹੋ ਕੇ ਦਿੰਦੀ ਆ ਉਹ ਕਿਹੜਾ ਕੁਛ ਕਹਿੰਦੀ ਆ ਵਿਚਾਰੀ। ਉਹ ਨਹੀਂ ਏਦਾਂ ਕਹਿੰਦੀ ਕੁਛ ਵੀ।
ਸਨੈਪਾਂ
ਤੈਂ ਬਹੁਤ ਸੋਹਣਾ ਕੀਤਾ ਉਧਰ।
ਨਹੀਂ ਦੇ ਤਾਂ ਦੇ ਉਹਨੂੰ ਸਵੇਰ ਦੀ ਪੱਟੀ ਪੜਾਈ ਐ ਇਹਨੇ।
ਆਹੋ। ਆਹੋ।
ਨਹੀਂ ਇਹਨੇ ਬਲੌਗ ਚ ਪਾਤੀ ਸੰਦੀਪ। ਮੰਮੀ ਨੇ। ਗੋਪੀ।
ਦੇਖੀ ਇਹਦਾ ਦਿਮਾਗ ਫਿਰਿਆ ਆ ਦੇਖ
ਇਹਨੇ ਕਹਦੇ ਭਾਈ ਹੁਣ ਕੁਛ ਨਹੀਂ ਮਿਲਣਾ ਤੁਹਾਨੂੰ ਉੱਥੋਂ।
ਕਰ ਗੱਲ ਇਹਨਾਂ ਕੁ ਬੰਦੇ ਆਏ ਇੱਕ ਵਾਰੀ ਗੱਲ ਕਰ ਪੈ ਜਾ ਭੈਣ ਚੋ ਟੁੱਟ ਕੇ ਤੂੰ ਕਹ ਤੂੰ ਕੌਣ ਹੁੰਦੀ ਆ ਬਲੌਕ ਚ ਪਾਉਣ ਵਾਲੀ?
ਨਹੀਂ ਇਹਦੇ ਬਾਅਦ ਚ ਬਲੌਗ ਚ ਕਾਹਦੇ ਭਾਈ? ਤੂੰ ਕਹ ਬਲੌਗ
ਦੱਸ ਮੈਂ ਕਾਹ ਤੇ ਕਹਾਂ?
ਤੇਰੇ ਕਰਕੇ ਪਾਇਆ ਹੁਣ।
ਲੈ ਤੇ ਚਿੱਤਰ ਨਾ ਕਰ ਤੁਸੀਂ ਮੇਰੇ ਕੋਲ ਮੈਂ ਨਹੀਂ ਕਰਨੀ ਗੱਲ ਤੂੰ ਕਰ ਲੈ ਗੱਲ ਲੈ
ਕਰ ਕਰ ਗੱਲ ਗੱਲ।
ਤੇਰੇ ਕਰਕੇ ਪਾਇਆ ਉਹਨੇ ਬਲੌਗ ਚ।
ਕਰ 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 ਤੂੰ ਕਰ ਤੂੰ ਕਰ ਤੂੰ ਕਰ ਤੇਰੀ ਕੁੜੀ ਹੈ
ਮੈਂ ਨਹੀਂ ਮੈਂ ਨਹੀਂ ਕਰਨੀ ਗੱਲ ਮੈਂ ਤੂੰ ਹੈਲੋ ਕੁੜੀ ਆਪਣੇ ਰਾਣੋ ਆ।
ਹੈਲੋ ਹਾਂ ਚੱਲ ਕਰ
ਰਾਣੋ ਵੀ ਤੇਰੀ ਕੁੜੀ ਹੈ ਰਾਣੋ ਕਿਹੜੀ ਹੈਗੀ ਜ- ਸ਼ੇਰ ਖਾਂ।
ਆਹੋ ਤੂੰ ਰਹਿਣ ਦੇ ਹਾਂ ਤੂੰ ਚੁੱਪ ਕਰਕੇ ਜਾ ਕਰ ਲੈ
ਹੈ?
ਸ਼ੇਰ ਖਾਂ ਉਹ ਕਿਹੜੀ ਸ਼ੇਰ ਖਾਂ ਆ?
ਕੁਛ ਨਹੀਂ ਜਾ
ਨਹੀਂ ਤੂੰ ਕਹ ਬਲੌਕ ਚ ਕਿੱਦਾਂ ਪਾਤੀ ਸੰਦੀਪ?
ਹਾਂ ਨੀ ਮੈਂ ਮਰ ਜਾਵਾਂ
ਇਹਨੇ ਗਿਆ ਗੁੱਡੀ ਨੇ ਪਾ ਦੇ।
ਤੂੰ ਕਾਹਦੇ ਮਾਰਨਾ ਮੈਂ ਬਿਸਕੁਟ ਖਾ ਲਾਂ ਤੇ।
ਹੋ ਰਾਣੋ ਦੇ ਝੂਠੇ ਬੋਲੀ। ਹਾਂ ਹਾਂ ਇਹਨੂੰ ਤੇ ਰਾਣੋ ਦੇਖ ਲਾ ਓਦਾਂ ਤੂੰ।
ਮੈਨੂੰ ਨਹੀਂ ਪਤਾ ਚੱਲ ਕਰਨ ਤੂੰ। ਆਪਣਾ ਕੰਮ ਜਾ ਕੇ ਕਰ ਕੋਈ। ਆ ਐਵੇਂ ਦਾ ਲੇਖੇ ਲਾਏ ਹੋ ਮੇਰੇ ਤੁਸੀਂ ਦੋਵਾਂ ਨੇ।
ਦੱਸ ਹੈ।
ਕੀਤਾ ਤਾਂ ਤੇਰੇ ਕਰਕੇ ਹੀ ਆ ਮਾਸੀ ਉਹਨੇ ਵਿਚਾਰੀ ਨੇ। ਉਹਨੇ ਕੀ ਪਤਾ ਕੀ ਕਿਹਾ? ਇਹਨੇ ਇਹ ਗੱਲ ਕਹੀ ਕਿ ਵੀ ਸੰਦੀਪ ਫੇਰ ਕੀ ਹੋਇਆ ਨਾ ਨਾ ਤੁਸੀਂ ਪਾਉਂਦੇ ਆ ਨਾ ਫਿਰ ਮੋਹਰੇ ਮੁੰਡੇ ਉਹਦੇ ਪੁੱਛਦੇ ਆ। ਜੇ ਤੁਸੀਂ ਦੋ ਪੈਸੇ ਪਾ ਤੇ ਤੁਸੀਂ ਹੁਆ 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 ਕਾਹਦੇ ਕਰਤਾ ਆ?
ਹੂੰ ਆਹੋ ਫੇਰ ਆਹੋ।
ਹੂੰ ਆਹੋ।
ਆਊ ਆਊਆ ਕਰਤਾ।
ਇਹ ਮਦਦ ਕਰਦੀ ਆ ਪੂਰੀ।
ਹਾਂ।
ਰਾਣੋ ਪੂਰੀ ਨਹੀਂ ਮਦਦ ਕਰਦੀ।
ਆਈ।
ਇਹ ਉਹਦੀ ਹਾਂ ਚ ਹਾਂ ਰਲਾਉਂਦੀ ਆ।
ਯਾ
ਮੈਂ ਗੱਲ ਤਾਂ ਆਇਆ।
ਹਨਾ?
ਹਾਏ ਓ ਰੱਬਾ ਮੇਰੇ।
ਮਾਸੀ ਇਹ ਕਾਹਦੇ ਬੋਲਦਾ?
ਨਹੀਂ ਬੋਲਣਾ ਨਹੀਂ ਮੈਂ ਮੈਂ ਘਰ ਦਾ ਮਾਲਕ ਆ।
ਉਹਦੇ ਮੂਹਰੇ ਤਾਂ ਬੋਲਦਾ ਨਹੀਂਗਾ ਘਰ ਦਾ ਮਾਲਕ ਸਾਡੇ ਕੋਲ ਔਖਾ ਹੋਣ ਲੱਗ ਪੈਂਦਾ। ਸਾਰਾ ਦਿਨ ਤੂੰ ਬੋਲਦਾ ਨਹੀਂਗਾ ਲੈ ਬਸ ਕਰ ਦਬਕਦਾ ਚੱਲ ਫੇ
ਮੈਂ ਘਰ ਦਾ ਸਾਰਾ ਦਿਨ ਬੋਲਦਾ ਕਿੱਦਾਂ ਨਹੀਂ? ਆਹੋ ਮਾਲਕ ਆ ਘਰ ਦਾ ਕਿ ਬੋਲਣਾ ਨਹੀਂ।
ਵੀ ਮਾਲਕ ਮੈਂ ਤੈਨੂੰ ਕਿਹੜੀ ਕਹਿੰਨੀ ਆ ਤੂੰ ਬਾਹਰ ਆ।
ਆਹੋ। ਕਹਿ ਸਕਦੀ ਨਹੀਂ ਤੂੰ
ਉਹ ਯਾਰ ਤੁਹਾਡੀ ਲੜਾਈ ਤੁਸੀਂ ਨਾ ਲੜ ਪਿਆ ਕਰੋ ਯਾਰ ਉਹੀ ਗੱਲ ਜਾਂ ਇੱਕ ਬੰਦੇ ਦੀ ਗੱਲ ਸੁਣੀ ਸੀ ਮੈਂ ਕਹਿੰਦਾ ਉਹ ਕਹਿੰਦਾ ਕਿ ਸਾਰਾ ਟੱਬਰ ਬਹਿੰਦੇ ਨਹੀਂ। ਉਹ ਮੈਨੂੰ ਮੁੰਡੇ ਦੀ ਗੱਲ ਬਹੁਤ ਸੋਹਣੀ ਲੱਗੀ ਪੰਜੀ ਮਿੰਟ ਹੀ ਤਾਂ ਸਾਲਾ ਲੱਬਰ ਟੱਬਰ ਲੜ ਪੈਂਦਾ ਆ ਭੈਣ ਚੋ ਤੁਹਾਡੇ ਨਾਲ ਕੀ ਬੈਠੇ?
ਹਾਂ।
ਆਪੇ ਅਗਲੇ ਮੋਬਾਈਲਾਂ 'ਚ ਬੜੇ ਹੋ ਆ।
ਆ ਨਹੀਂ ਬ-
ਤੁਸੀਂ ਆਪਸੀ ਲੜ ਲਓ ਯਾਰ ਤੁਹਾਡਾ ਆਪਸੀ ਜਿਹੜਾ ਫੈਸਲਾ ਤੁਸੀਂ ਇੱਕ ਜਿਹੜੇ ਦੋ ਜਣੇ ਤੁਹਾਨੂੰ ਬਿਠਾ ਦਿੰਦੇ ਆ ਦੋ ਘੰਟੇ ਤੁਸੀਂ ਆਪਸੀ ਬਹਿ ਕੇ ਆਪਣੇ
ਦੋ ਘੰਟੇ ਤੁਸੀਂ ਸੁਣੋਗੇ ਸਾਡੀ ਗੱਲ ਬੈਠੋਗੇ?
ਹੋਰ ਕਿਆ?
ਫੇਰ ਅਸੀਂ ਫੈਸਲਾ ਕਰ ਲੈਂਦੇ ਆ ਲਿਖਤ ਪੜ੍ਹਦੇ ਕਾਗਜ਼
ਮਾਨੀ।
ਉਹ ਆਪਣੇ ਮੋਰੇ ਹਵਾ ਕਰਦਾ ਉਧਰ ਉਹਦੇ ਮੋਹਰੇ ਜ਼ੀਰੋ ਆ।
ਲੈਂਦੇ।
ਛਿੱਤਰ ਨਾ ਖਾਈ
ਜ਼ੀਰੋ ਨਹੀਂ ਹੈ।
ਹਾਂ।
ਆਇਓ ਫੌਜੀ ਆਦਮੀ ਹੈ ਜ਼ੀਰੋ ਕਿੱਦਾਂ ਹੋ ਜੂ?
ਵਾਹ
ਉਹਦੀ ਟੀਵੀ ਮੂਹਰੇ ਕਹਿੰਦੇ ਆ ਲੰਮਾ ਪਿਆ ਆ।
ਲੰਮਾ ਤਾਂ ਹੁਣ ਮੰਜੇ ਤੇ ਪੈਣਾ ਹੁਣ ਥੱਲੇ ਪੈਣਾ
ਕਈ ਤਾਂ ਕਹਿੰਦੇ ਨੇ ਕਈ ਤਾਂ ਨਹੀਂ ਕਈ ਤਾਂ ਕਹਿੰਦੇ ਹੁੰਦੇ ਪੈਰਾਂ 'ਚ ਕਿਉਂ ਆ? ਘਰ ਵਾਲੀ ਦੇ ਪੈਰਾਂ 'ਚ ਡਿੱਗਿਆ ਤੂੰ ਤਾਂ ਮਾਸੜਾ ਲੰਮਾ ਹੀ ਪਿਆ ਆ।
ਤੁਸੀਂ ਲੰਮੇ ਪੈਣਾ ਮੈਂ ਨਹੀਂ ਪੈਂਦਾ।
ਤੇ ਉਹ ਪੈ ਹਟਿਆ ਹੁਣ ਲੰਘ ਗਈ ਆ।
ਆਹੋ।
ਹੁਣ ਤੇਰੀ ਲੰਘ ਗਈ ਆ।
ਛਾਵਾਂ ਹੁੰਦੀਆਂ ਸੀ।
ਹਾਂ ਹੁਣ ਨਹੀਂ ਹੁੰਦੀਆਂ।
ਆਉਂਦਿਆਂ ਨੂੰ
ਕਾਲੀਆਂ ਉਹ ਕਾਲੀਆਂ ਬੇ ਤੂੰ ਕਹ ਮੈਂ ਕਾਲੀਆਂ ਜਾਵਾਂ
ਸ਼ਾਮੀਆਂ ਕਾਹਦਾ ਹੁੰਦੀਆਂ ਸੀ? ਇਹੀ ਫੇਰ ਜੇ
ਤੇ ਫੇਰ ਕਹਾਂ ਜੀ ਕਹੂੰਗੀ।
ਚਾ ਜੀ
ਬਦਲ ਗਏ।
ਆ ਮੈਂ ਕਿਹਾ ਸਾਡਾ ਰਾਹ ਟੱਪਣ ਦੀ ਦੇਰ ਆ। ਮਗਰੋਂ ਤਾਂ ਮਾਸੜ ਸਾਡਾ ਐ ਬਾਂਹ ਮਰੋੜ ਲੈਣੀ ਆ। ਦੱਸ ਵੇ ਕਿਹੜੀਆਂ ਛਾਵਾਂ ਹੁੰਦੀਆਂ।
ਹਾਂ
ਸਵਾਦ ਨਹੀਂ ਉਹ ਸਵਾਦ ਸੀ ਓਏ।
ਹੈ?
ਓਹੋ ਬਿਸਕੁਟਾਂ ਦਾ ਥੱਲਾ ਨਿਕਲਿਆ ਆ।
ਹੋਰ ਲੈ ਆ।
ਹੋਰ ਲੈ ਆ।
ਨਹੀਂ ਵਧੀਆ ਨਹੀਂ ਕਿੰਨੇ।
ਇਹ ਘਰ ਦੇ ਨਹੀਂ ਮਨੀ ਬਣਾਉਂਦੇ।
ਘਰ ਦੇ ਨਹੀਂ ਗੇ। ਘਰ ਦੇ ਬਣਾ ਕੇ ਰੱਖੋ।
ਕਰਦੇ ਆ ਕਰਦੇ ਆ।
ਇਹ ਤਾਂ ਫੌਜੀ ਲਿਆਇਆ ਮਹਿਲ ਚੋਂ।
ਲੈ।
ਮਹਿਲ ਚੋਂ?
ਹਾਂ।
ਆ ਤੇ ਇਹ ਮਹਿਲ ਚ ਕੀ ਕਰਨ ਗਿਆ?
ਮੈਂ ਤਾਂ ਸਕੂਟਰ ਲੈ ਕੇ ਕਦੇ ਨਿਕਲੇ ਨਹੀਂ ਇੱਥੋਂ ਉੱਥੇ ਤੱਕ ਵੀ। ਦੋ ਸਾਲ ਹੋ ਗਏ
ਇਹ ਮਾਸੀ ਆ ਟੈਲਾਂ ਟੂਲਾਂ ਤੇ ਇੰਨਾ ਖਰਚਾ ਪੈਸੇ ਕਿਹਨੇ ਪਾਏ? ਕਿਹੜੀ ਨੇ ਪਾਈ ਕਿਹੜੇ ਨੇ ਪਾਏ ਦੋਨਾਂ ਚੋਂ ਐਵੇਂ ਨਾ ਸਾਡੇ ਨਾਲ ਹਵਾ ਕਰੀ ਚੱਲ ਬਾਅਦ ਚ ਮੈਨੂੰ ਪਤਾ ਗੋਡੇ ਫਾੜੇ ਘਰ ਵਾਲੀ ਦੇ।
ਪਾਣੇ ਗੋਡੇ ਘਰ ਵਾਲੀ ਦੇ ਫੜੂੰਗਾ ਤੁਹਾਡੇ ਥੋੜ੍ਹੇ ਬਣਨੇ ਆ।
ਸਾਡੇ ਤਾਂ ਕਾਹਦੇ ਫੜਨੇ ਆ?
ਹਾਂ।
ਘਰ ਵਾਲੀ ਦੇ ਫੜਨਾ ਤੂੰ।
ਚੱਲ ਕੋਈ ਨਾ ਹੋਊ।
ਤਿਆਰ ਤਿਉਰ ਬੜਾ ਮੱਚ ਮੁੱਚ ਜੀ ਐ ਕੱਢੇ।
ਨਿਆਣੀ ਆ।
ਨਿਆਣੀ ਆ ਅੱਛਾ ਪਿਆਰ। ਤੈਨੂੰ ਨਿਆਣੀ ਕਹਿੰਦਾ ਚੱਲ ਹੋ ਨਿਆਣੀ ਆ।
ਦੇ ਲੈ ਤੁਸੀਂ ਬੁੜ੍ਹੇ ਹੋ ਗਏ ਪਰ ਤੁਹਾਡਾ ਪਿਆਰ ਜਵਾਨ ਆ।
17 ਸਾਲਾਂ ਦੇ ਹੋ ਗਏ ਆ ਵਿਆਹ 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 ਆ ਜਾ ਬੜੀਆਂ ਵੀ ਲੈ ਲਈਆਂ
ਮੈਂ ਨਹੀਂ ਮਿੱਠਾ ਖਾਂਦਾ।
ਸੇਵਾ ਬਹੁਤ ਕਰਦੀ ਮਾਸੀ।
ਲੈ
ਸੇਵਾ ਬਹੁਤ ਤੁਸੀਂ ਆਉਂਦੇ ਨਹੀਂ ਸੇਵਾ ਕਿਆ ਕਰ ਤੁਸੀਂ ਗਿਣਤੀ ਚ
ਤੁਸੀਂ ਕਿਹੜਾ ਆਉਨੇ ਆ ਸਾਡੇ ਫਿਰ ਜਦੋਂ ਆਉਨੇ ਆ ਤੁਸੀਂ ਚੋਰੀ ਦੇਣੀ ਨਿਕਲ ਜਾਂਦੇ ਆ ਕਿ ਮਨੀ ਨੇ ਲੈ ਜਾਣਾ।
ਮੈਂ ਦੱਸ ਦਿੰਦਾ ਤੂੰ ਮੈਨੂੰ ਦੱਸਦਾ ਮੈਂ ਪਕੌੜੇ ਬਣਾ ਲੈਣੇ ਸੀ।
ਕਿੱਥੇ ਨੂੰ
ਤੇ ਨਹੀਂ ਤੈਂ ਇਹ ਵੀ ਗੱਲ ਕਹੀ ਕਿ ਦਵਾ ਦਵ ਚੱਲ ਮੈਨੇ ਚੱਲੀਏ ਮਨੀ ਆਉਣ ਵਾਲਾ ਆ।
ਉਹਦਾ ਕਹਿਣਾ ਪੈਣਾ ਸੀ ਦਿਮਾਗ ਖਿਲ ਗਿਆ।
ਹਾਂ।
ਲੈ ਰਾਤੀ ਵੀ ਹੁਣ ਡੀਜੇ ਲਾ ਲੈ ਤੇ ਪਤਾ ਹੋਰ ਤਰ੍ਹਾਂ ਹੋ ਗਿਆ ਤਾਂ ਅੰਦਰ ਵਾੜ
ਪਤਾ ਨਹੀਂ ਕੀ ਗੱਲ ਡੀਜੇ ਮੈਂ ਤਾਂ ਫਿਰ ਅੰਦਰ ਪੈ ਗਿਆ
ਇਹਨੂੰ ਤੁਸੀਂ ਸੌਰੀ ਜਾਂਦਾ ਤੂੰ ਫੇਰ। ਜੇ ਡੀਜੇ ਲਾ ਲੈ ਤੂੰ ਸੌ- ਹਾਂ।
ਹਾਂ ਐਦਾਂ ਫਿਰ ਤੁਸੀਂ ਦੱਸ ਦਿੰਦੇ।
ਵਿਆਹ ਜੇ ਤੈਨੂੰ ਉੱਥੇ ਕੁਛ ਪਰੇਸ਼ਾਨੀ ਹੁੰਦੀ ਤੂੰ ਸੌਰੀ ਚੱਲ ਜਾਂਦਾ।
ਸੋਰੀ ਕਿਹੜਾ ਕੁਛ ਹੈ ਨੀਗਾ
ਸੌਰੀ ਤਾਂ ਚਲੇ ਜਾਣਾ ਸੀ ਮੈਂ।
ਤੇ ਤੁਹਾਡੇ ਕਿਹੜਾ ਕੁਛ ਹੈ ਨਹੀਂਗਾ
ਬਥੇਰਾ ਕੁਛ ਆ
ਹੱਥੀਂ ਛਾਵਾਂ ਕਰਦੇ ਆ।
ਹਾਂ ਹਾਂ।
ਬਥੇਰਾ ਕੁਛ ਆ।
ਅੱਛਾ ਜੀ।
ਹਾਂ
ਹੱਥੀਂ ਛਾਵਾਂ।
ਹੁਣ ਸਾਈਡ ਲੈਣ ਲੱਗ ਪਿਆ ਤੁਸੀਂ।
ਹੈਂ ਜੇਬ ਵੀ ਦੇਖਣੀ ਪੈਂਦੀ ਅਗਲੇ ਨੂੰ।
ਹਾਂ, ਅੱਛਾ। ਲਓ ਜੀ ਹੁਣ ਇੱਧਰ।
ਹਾਂ। ਹਜੇ ਕੁਛ ਕਹਿੰਦਾ ਨੀ ਤੂੰ ਕਾਹਤੇ ਬਲੌਕ ਚ ਪਾਇਆ ਉਹਨੂੰ?
ਤੂੰ ਕਾਹਦੇ ਬਲੌਗ ਚ ਪਾਇਆ ਕਿ
ਹਰਾਮ ਦੀ ਮੈਂ ਤੈਨੂੰ ਕੀ ਕਿਹਾ? ਤੂੰ ਆਪ ਮੇਰੇ ਸਿਰ ਲਾ ਦੇਨੀ ਸਾਰੀ ਗੱਲ ਉੱਥੇ ਮੰਨੀ ਨਾਲ ਲੜਦੀ ਹੈ ਠੀਕ ਆ। ਸੰਦੀਪ ਇੱਥੇ ਲੜਾਈ ਕੀਤੀ ਉਹ ਮੰਨੀ ਨਾਲ ਬਸ ਮੈਂ ਮਰ ਜਾਣਾ ਬਸ ਉਹਨੇ। ਤੇ ਤੂੰ ਕਾਹਤੇ ਦੁਆ ਕੀਤਾ? ਕਰ ਦੇਣ ਬਸ ਹੁਣ ਲੈ ਲੈ ਲਈ ਜੋ ਕਰਨਾ ਹੈ ਆਪੇ ਮੰਨੀ ਨੂੰ ਪੁੱਛ ਲਈ। ਆਹੋ ਮੇਰੇ ਦੁਆਲੇ ਕਰ ਦਿਆ ਕਰ।
ਉਹ ਭੈਣ ਦਾ ਮੈਨੂੰ ਫੋਨ ਆਉਂਦਾ ਸੀ
ਤੂੰ ਕਾਹਤੇ ਫੇ ਕੀਤਾ? ਮੈਂ ਤੇਰੇ ਗੱਲਾਂ 'ਚ ਕਿਹਾ। ਤੂੰ ਨਿਆਣੀ ਆ ਤੂੰ ਦੁੱਧ ਚੁੰਘਦੀ ਆ। ਇੱਥੇ ਉਹ ਤੇ ਬਾਟੇ ਇੱਥੇ ਕੀਤੀ ਬਹੁਤ ਦੁਆ ਕਰਦੀ ਬਸ ਮੈਂ ਮਰ ਜਾਣਾ ਮੈਂ ਦੁਆ ਆ ਜਦੋਂ ਲੜਾਈ ਬਹੁਤ
ਇਹਨੂੰ ਸਾਰੀ ਗੱਲ ਦੱਸ
ਇਹਨੂੰ ਨਾ ਦੱਸੀ ਮਾਸੀ।
ਬੰਦਾ ਕਰਦੀ ਆ ਆਹੋ ਤੈਨੂੰ ਮੈਂ ਦੱਸ ਦਿੱਤੀ ਆ
ਇਹ ਭੰਡ ਦਊ
ਇਹਦਾ ਭੰਡ ਦਊ ਹਨਾ।
ਤੈਨੂੰ ਮੈਂ ਕਹਿ ਕੇ ਹਟੀ ਆਂ, ਤੂੰ ਕਿ ਨਿਆਣੀ ਆ।
ਭੰਡ ਦਊ।
ਬੜਾ ਤਿਆਰ ਸ਼ਿਆਰ ਹੋ ਕੇ ਬੈਠਾ ਮੁੱਛ ਮੁੱਛ ਜੀ ਐਨ ਹੋਰੀ ਕਰ ਗਏ
ਠੀਕ ਹੈ ਬੋਲੀ ਤੇ ਰਾਣਾ ਤੈਨੂੰ ਅੱਗੇ ਕਿਹੜਾ ਦੂਆ ਦੂਆ ਨਹੀਂ ਕਰਦੀ ਰਾਣਾ ਤੂੰ ਵੀ ਉਹਦੀ ਮਦਦ ਕਰਦੀ ਆ। ਤੂੰ ਮੱਝ ਤੇ ਮੈਨੂੰ ਨਹੀਂ ਪਤਾ ਤੂੰ ਹੋਰ ਕਲੇਸ਼ ਪਾ ਕੇ ਰੱਖ ਦਿੱਤਾ ਆ।
ਕਹਿ ਕਹਿ।
ਹਾਂ ਹਾਂ
ਹਾਂ ਕੱਖ ਨਹੀਂ ਮੰਨਣਾ।
ਸਵੇਰ ਦੀ ਲੱਗੀ ਸੀ ਫੋਨ ਤੇ ਉਹਦੇ ਨਾਲ
ਹੋ ਜਾਣਾ ਆ ਸੌਦਾ।
ਹਾਂ ਹਾਂ ਨਹੀਂ ਕੁਛ ਵੀ ਮਿਲਣਾ।
ਹਾਂ ਬੋਲੇ ਦੇਤੀ।
ਨਾ ਇਹਨੂੰ ਕੀ ਲੋੜ ਸੀ ਉਹਦੇ ਕੋਲ ਗੱਲ ਕਰਨ ਦੀ?
ਹਾਂ
ਹਾਂ
ਸਵੇਰ ਦੀ ਲੱਗੀ ਆ ਫੋਨ ਤੇ ਉਹਦੇ ਨਾਲ ਹੀ।
ਦੇਤੀ ਤਾਂ ਲੈ ਲਈ ਆ ਜਾਣੀ ਹਰ ਕੋ 52 ਕੁ ਦੇ ਦੇ 55 ਕੁ ਕਹਿੰਦਾ ਤੇ ਕਹਿੰਦੇ ਦੇ ਦੇ ਦੀਦੀ ਤੈਨੂੰ ਪਤਾ ਗਰੀਬਾਂ ਨੂੰ ਤਾਂ ਹੈਗੀ ਆ। ਮੈਂ ਕਿਹਾ ਤੁਸੀਂ ਇੰਨਾ ਦਾਨ ਕਰਦੇ ਆ।
ਫੇਸ ਸਾਲੇ ਇੱਕੋ ਜਿਹੇ ਹੀ ਆ ਨਾ ਸਾਲੇ ਦੇ ਉਹ ਦਾਣੇ ਪਏ ਆ ਚੱਕੋ
ਚੁੰਨੀ ਲੈ ਲੈਂਦੇ ਕਹਿੰਦੀ ਚੁੰਨੀ।
ਹੈ ਦਾਣੇ ਪਏ ਆ। ਸੱਟੋ ਗੱਡੀ ਚ ਪੈ ਪੈਂਤੀ ਦੀ
ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ ਚੁੱਲਾ ਭੱਠੀ ਵਾਲਾ
ਓਏ। ਓਏ। ਓਏ।
ਓਏ।
ਲੈ ਧੀ ਵਿਆਹੀ ਲੈ ਸ਼ੱਕਰ ਭਾਈ
ਓਏ। ਓਏ।
ਕੁੜੀ ਦਾ।
ਕੁੜੀ ਦਾ।
ਲੋੜੀ ਵੀ ਲੋੜੀ ਕੱਟਰੀ ਪੂਜ ਮਰੋੜੀ ਕੱਟਾ ਗਿਆ ਨਾਠ ਕੱਢ ਰੁਪਈਏ ਮਾਸੀ ਲੱਖ।
ਤੇਰੀ ਪੂਛ ਮਰੋੜੀ।
ਕੱਢ।
ਉਹ ਤਾਂ ਫਿਰ ਉਧਰ ਨੂੰ
ਮੰਗਿਆ ਤੇਰੇ ਤਾਂ 10 ਰੁਪਈਏ ਨਿਕਲਦੇ। ਜੇ ਹਿਸਾਬ ਨਾਲ ਤੂੰ ਹੌਸਲਾ ਕੀ ਹੋਇਆ? ਤੇਰੀ ਬਾਂਹ ਜੇ ਦੌੜਦੀ ਆ ਲਾ। ਹਟ ਜਾ ਤੂੰ ਇਧਰ।
ਖਰਚਾ ਬਹੁਤ ਹੋਇਆ ਕੱਲ ਦਾ ਫੋਨ ਆ ਗਿਆ ਮੈਨੂੰ ਹਾਈ ਕੋਰਟ ਤੋਂ।
ਆ ਜਾ ਕਿੱਥੋਂ?
ਹੈਗਾ
ਜਿਹੜਾ ਤੂੰ ਖਰਚਾ ਕੀਤਾ ਕੱਲ।
ਤੁਸੀਂ ਕਿਹੜੇ ਆਏ ਆ ਸਾਡੀ ਪਾਰਟੀ ਤੇ?
ਹਾਂ। ਤੈਨੂੰ ਕੀ ਕਰਨ ਨੂੰ ਕਿਹਾ ਸੀ? ਇੰਨੀ ਪਾਰਟੀ ਵੱਡੀ ਨਹੀਂ ਕਰਨ ਨੂੰ ਕਿਹਾ ਸੀ ਹਾਂ।
ਤੂੰ ਆ ਜਾ। ਆ ਜਾ ਪੁੱਤ
ਅਸੀਂ ਤਾਂ ਲੋਹੜੀ ਲੈਣ ਆਏ ਆ ਹੁਣ।
ਹਾਂ
ਕੋਈ ਨਾ ਆ ਜਾ ਪੁੱਤ ਤੂੰ ਵੀ।
ਖਾਲੀ ਆ ਚੱਲ ਆ ਚਲੀਏ
ਹੁਣ ਕੱਟੀ ਕਹਿੰਦੀ ਕੱਟੀ ਨਹੀਂ ਦੇਣੀ
ਨਹੀਂ ਉਹ ਫੌਜੀ ਤਾਂ ਬੁਲਾ ਲੈਂਦੇ
ਹਾਂ
ਕੱਟੀ ਕਹਿੰਦੀ ਮੈਂ ਲੜ ਪਿਆ
ਤੂੰ ਲੜੀ ਨਹੀਂ ਥੋੜੇ ਲੜੀ ਆ।
ਉਹ ਤੂੰ ਹਰ ਜਾਇਆ ਕਰ ਕਿਸੇ ਵੇਲੇ।
ਨਹੀਂ ਬਚਾ ਹੋ ਗਿਆ ਤੇਰੇ ਗਲੀ ਗੁਲੀ ਪਹਿਲਾਂ ਨਹੀਂ ਹੋ ਗਈ ਤੁਹਾਡੇ ਕਿਸੇ ਤੇ ਆਲਾ ਮਾਸੀ ਤੇਰੇ ਗਲੀ ਗੁਲੀ ਪਹਿਲਾਂ ਨਹੀਂ ਹੋ ਗਈ।
ਲੜਾਈ ਹੋ ਕੇ ਹਟੀ ਉਹ ਲੜਾਈ ਹੋ
ਹੈ ਓਏ ਆਇਆ ਤੂੰ
ਵੀ ਲੈ ਆ
ਮਾਸਟਰ ਜੀ ਆ ਜਾਓ ਦੇਖ ਕੇ ਆਈਏ
ਆਇਆ ਮੈਂ ਕੁੜੀ ਲੈਣ ਚੱਲਾ ਤੂੰ ਤਾਂ ਏਦਾਂ ਕਰਦੀ ਆ।
ਉਹ ਮੈਨੂੰ ਐਨਕਾਂ ਤਾਂ ਦੇ ਦੇ ਮੈਨੂੰ ਦੇ
ਉਹ ਤੈਂ ਉਹਦੇ ਥਣ ਪਾ
ਓਏ ਉਹਨੂੰ ਦਿਸਣਾ ਨਹੀਂ
ਅੰਦਰ ਪਈਆਂ ਅੰਦਰ।
ਗਹਿਣੇ ਆ।
ਅੰਦਰ ਪਈਆਂ ਆ ਪਈਆਂ ਐਨਕਾਂ
ਉਹਦੀਆਂ ਚਾਰੇ ਲੱਤਾਂ ਹੋਣੀਆਂ।
ਆ ਦੇ
ਆ ਦੇ ਐਨਕਾਂ
ਇਹ ਮੇਰੀਆਂ।
ਰਮਨ ਇੱਥੇ ਰਹੀ।
ਆ ਇੱਥੇ ਰਹੀ।
ਆ ਲੈ ਜਾ ਮਾਸੜ ਨੂੰ ਉਹ ਨਾ ਪਹਿਲਾਂ ਉਹਨਾਂ ਗੱਲ ਇੱਥੇ ਕਰਨਾ ਤਾਂ ਦੇਖਣ ਜਾਈ।
ਆਈ ਮੱਝ ਰਾਤ ਨੂੰ ਖੋਲ ਵੀ ਆ ਮੇਰੀ ਗੱਲ ਸੁਣ ਲਾ। ਆਡੇ ਮੁੰਡਾ ਕਰੇ ਮੁੰਡਾ ਕਿੱਥੇ ਆ ਨਹੀਂ ਅੰਕਲ ਕਿੱਥੇ ਆ?
ਮੈਂ ਉੱਥੇ ਜਾ ਕੇ ਖੋਲਣੀ ਗੱਲ ਸਾਰੀ
ਅੰਕਲ ਅੰਕਲ ਕਿੱਥੇ ਅੰਕਲ ਤਾਂ ਬਾਹਰ
ਬਾਹਰ ਆ। ਮੁੰਡਾ ਕਿੱਥੇ ਰਾਤ ਨੂੰ ਘਰੇ ਆਉਂਦਾ? ਤੂੰ ਇੱਥੇ ਲਿਆਈ ਰਾਤ ਨੂੰ ਖੋਲ ਕੇ ਲੈ ਜਾਣੀ ਆ।
ਲੈ
ਨਾ ਕੰਮੇ ਨਵੇੜਨਾ ਚਲੋ ਆਇਓ।
ਤੇ ਲੈ ਜਾ ਘਰ ਦੇ
ਆਈ ਬੜੀ ਡਾਂਗ ਬੜੀ ਓਕੇ ਕਰਾਈ ਐ।
ਇਹ ਭਰਾਉਂਦੇ ਵੀ ਆ।
ਇਹ ਉਹੀ ਐ ਲਵਾਤਾ ਕਲਿੱਪ ਕਲੁੱਪ।
ਆਹੋ। ਇਦਾਂ ਹੀ ਆ ਵੇ।
ਹੈ ਚੰਗਾ ਚੱਕ ਲਿਆ ਓਏ।
ਉਹ ਗੱਡੀ ਗੁੱਡੀ ਚ ਨਹੀਂ ਆਣਾ ਮੱਝ ਲੈ ਕੇ ਆਣਾ ਸਾਨੂੰ ਰਿਸ਼ਤਾ ਕਰਾਉਣ ਲਈ ਜਾਣਾ।
ਫਾੜ ਦੇ ਕਿਤੇ। ਆਹ ਦਾ ਜਾਣਾ ਮਾਸੀ ਗੱਡੀ ਹੈ।
ਤੇ ਮੈਂ ਰਹਿਣਾ।